ਅਗਰ ਜੇ ਕਿਸੇ ਦੇ ਘਰ 'ਚ ਖੁਸ਼ੀ ਆਈ ਹੈ, ਉਸ ਦੇ ਨਾਲ ਤੁਹਾਡਾ ਪ੍ਰਸ਼ਾਸਨ ਇਸ ਤਰੀਕੇ ਦਾ ਧੱਕਾ ਕਰੇ ਤੁਹਾਡੇ ਇਸ਼ਾਰੇ ਤੇ, I condemn it.
IVF treatment ਨਾਲ ਨਿੱਕੇ sidhu ਦਾ ਜਨਮ ਹੋਇਆ, ਪਰ ਇਸ ਟ੍ਰੀਟਮੈਂਟ ਦੀ ਉਮਰ ਵੱਧ ਤੋਂ ਵੱਧ 50 ਸਾਲ ਹੈ ਤੇ 50 ਸਾਲ ਤੋਂ ਬਾਅਦ ਇਹ ਟ੍ਰੀਟਮੈਂਟ ਕਰਾਉਣਾ ਕਾਨੂੰਨ ਦੇ ਖਿਲਾਫ ਹੈ। ਤੇ ਇਸ ਦੇ ਕਰਕੇ ਬਾਪੂ ਬਲਕੌਰ ਤੋਂ ਸਰਕਾਰ ਬੱਚੇ ਦੀ ਲੀਗਲ ਰਿਪੋਰਟ ਮੰਗ ਰਹੀ ਸੀ, ਜਿਹਦੇ ਚੱਲਦੇ ਕੱਲ ਬਾਪੂ ਨੇ ਲਾਈਵ ਹੋ ਕੇ ਭਗਵੰਤ ਮਾਨ ਤੇ ਚੰਗਾ ਗੁੱਸਾ ਕੱਢਿਆ ਸੀ ਔਰ ਉਸ ਤੋਂ ਬਾਅਦ ਚਾਰੇ ਪਾਸੇ ਤਰਥੱਲੀ ਮਚ ਜਾਂਦੀ ਏ ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਬੜੇ ਜ਼ਿਆਦਾ ਲੋਕ ਮਾੜਾ ਬੋਲਦੇ ਨੇ ਤੇ ਕਹਿੰਦੇ ਨੇ ਕਿ ਇਹ ਸਰਕਾਰ ਸਹੀ ਨਹੀਂ ਕਰ ਰਹੀ। ਤੇ ਇਸੇ ਦੇ ਚੱਲਦੇ ਬਿਕਰਮ ਮਜੀਠੀਆ ਨੇ ਭਗਵੰਤ ਮਾਨ ਤੇ ਗੁੱਸਾ ਕੱਢਿਆ ਤੇ ਕਿਹਾ ਕਿ ਮਾਪਿਆਂ ਦੀ ਜ਼ਿੰਦਗੀ ਤਾਂ ਬੱਚਿਆਂ ਦੇ ਆਲੇ ਦੁਆਲੇ ਹੁੰਦੀ ਏ, ਪਰ ਜੋ ਕੁਝ ਸਮਾਂ ਪਹਿਲਾਂ ਵਿਦੇਸ਼ ਰਹਿੰਦੀ ਭਗਵੰਤ ਮਾਨ ਦੀ ਬੇਟੀ ਨੇ ਵੀ ਦੱਸਿਆ ਸੀ ਕਿ ਤੁਸੀਂ ਉਹਨਾਂ ਦਾ ਕਿੰਨਾ ਕੁ ਕਰਦੇ ਹੋ। ਤੇ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਵੀ ਭਗਵੰਤ ਮਾਨ ਸਰਕਾਰ ਨੂੰ ਲੈ ਕੇ ਕਿਹਾ ਕਿ ਅਸੀਂ ਮੂਸੇਵਾਲਾ ਪਰਿਵਾਰ ਦੇ ਨਾਲ ਖੜੇ ਹਾਂ ਤੇ ਸਾਰਾ ਪੰਜਾਬ ਹੀ ਮੂਸੇਵਾਲਾ ਪਰਿਵਾਰ ਦੇ ਨਾਲ ਹੈ ਤੇ ਜੇ ਉਹਨਾਂ ਨਾਲ ਕੋਈ ਧੱਕਾ ਹੁੰਦਾ ਤਾਂ ਅਸੀਂ ਇੱਟ ਦੇ ਨਾਲ ਇੱਟ ਖੜਕਾ ਦੇਵਾਂਗੇ। ਹਾਲਾਂਕਿ ਭਗਵੰਤ ਮਾਨ ਸਰਕਾਰ ਨੇ ਕਿਹਾ ਕਿ ਇਹ ਰਿਪੋਰਟ ਕੇਂਦਰ ਸਰਕਾਰ ਨੇ ਮੰਗੀ ਹੈ ਤੇ ਭਗਵੰਤ ਮਾਨ ਲੋਕਾਂ ਦੀਆਂ ਭਾਵਨਾਵਾਂ ਦਾ ਸਨਮਾਨ ਕਰਦੇ ਨੇ, ਪਰ ਵੱਖ-ਵੱਖ ਸਿਆਸੀ ਪਾਰਟੀਆਂ ਭਗਵੰਤ ਮਾਨ ਦਾ ਫਿਰ ਵਿਰੋਧ ਕਰ ਰਹੀਆਂ ਨੇ। ਇਸ ਬਾਰੇ 'ਚ ਤੁਹਾਡੇ ਵਿਚਾਰ ਕੀ ਨੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹ ਮੈਂ ਪਹਿਲਾਂ ਵੀ।